ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਔਖਾ, ਅੱਖਾਂ ਕਿੰਨੇ ਕੁ ਵਾਰੀਆਂ ਨਮ ਹੋਈਆਂ ਹੋਣੀਆਂ ਇਹ ਵੀ ਕਹਿਣਾ ਬਹੁਤ ਔਖਾ।
ਬਹੁਤ ਅੱਛਾ ਰੋਲ ਸੀ ਜੀ ਉਹਨਾਂ ਦਾ, ਬੀਬੀ ਰਜਨੀ ਜੀ ਦਾ, ਔਰ ਸਾਨੂੰ ਮਤਲਬ ਵਿਸ਼ਵਾਸ ਰੱਖਣਾ ਚਾਹੀਦਾ ਪਰਮਾਤਮਾ ਤੇ।
ਹੋਇਆ ਜਿਹੜੇ ਬੰਦੇ ਕਹਿੰਦੇ ਨੇ ਕਿ ਰੱਬ ਨਹੀਂ ਹੈਗਾ, ਉਹਨਾਂ ਨੂੰ ਮਤਲਬ ਰੱਬ ਹੈਗਾ।
ਪੇਸ਼ੈਂਸ ਜੋ ਉਹਨਾਂ ਦੇ ਖਤਮ ਹੁੰਦੇ ਜਾਂਦੇ ਨੇ, ਉਹਨਾਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ ਕਿ ਰੱਬ ਪ੍ਰਮਾਤਮਾ ਦੀ ਰਜ਼ਾ 'ਚ ਜਦੋਂ ਕੋਈ ਇਨਸਾਨ ਰਹਿੰਦਾ, ਉਹ ਉੱਥੇ ਦੇਰ ਹੈ ਪਰ ਹਨੇਰ ਨਹੀਂ ਹੈ।
ਬਾਪੂ ਜੀ, ਫਿਲਮ ਦੇਖ ਕੇ ਆਏ ਹੋ ਬੀਬੀ ਰਜਨੀ, ਕਿਵੇਂ ਦੀ ਲੱਗੀ?
ਬਹੁਤ ਵਧੀਆ ਫਿਲਮ।
ਮਾਤਾ ਜੀ, ਤੁਹਾਨੂੰ ਕਿਵੇਂ ਲੱਗੀ?
ਬਹੁਤ ਅੱਛਾ ਰੋਲ ਸੀ ਜੀ ਉਹਨਾਂ ਦਾ, ਬੀਬੀ ਰਜਨੀ ਜੀ ਦਾ, ਔਰ ਸਾਨੂੰ ਮਤਲਬ ਵਿਸ਼ਵਾਸ ਰੱਖਣਾ ਚਾਹੀਦਾ ਪਰਮਾਤਮਾ ਤੇ, ਮਤਲਬ ਹੈ ਜਿਸ
ਸਾਡੇ ਬਜ਼ੁਰਗ, ਬਾਪੂ ਜੀ, ਤੁਸੀਂ ਵੀ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਹੋਣਗੀਆਂ ਇਹ ਕਹਾਣੀਆਂ, ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇੱਕ ਫਿਲਮ ਦੇ ਜ਼ਰੀਏ ਜਿਹੜੀ ਇਹ ਕਹਾਣੀ ਸੁਣਾਈ ਜਾ ਰਹੀ ਹੈ, ਜਦੋਂ ਆਪਣੀ ਉਸ ਕਹਾਣੀ ਨੂੰ ਤੁਸੀਂ ਸਕਰੀਨ ਦੇ ਉੱਤੇ ਦੇਖਿਆ ਤਾਂ ਕੀ ਮਹਿਸੂਸ ਕਰ ਰਹੇ ਸੀ?
ਬਹੁਤ ਅੱਛਾ ਮਹਿਸੂਸ ਹੋਇਆ। ਜਿਹੜੇ ਬੰਦੇ ਕਹਿੰਦੇ ਨੇ ਕਿ ਰੱਬ ਨਹੀਂ ਹੈਗਾ, ਉਹਨਾਂ ਨੂੰ ਮਤਲਬ ਰੱਬ ਹੈਗਾ। ਤੇ ਇਸ ਪਿਕਚਰ ਨੂੰ ਜਿਹੜਾ ਹੈ ਬੱਚਿਆਂ ਵਾਸਤੇ ਸਕੂਲਾਂ ਵਿੱਚ ਐਂਟਰਟੇਨਮੈਂਟ ਫ੍ਰੀ ਕਰਨਾ ਚਾਹੀਦਾ।
ਮੈਨੂੰ ਲੱਗਦਾ ਕਿ ਅੱਜ ਦਾ ਦੌਰ ਐਵੇਂ ਦਾ ਕਿ ਰੱਬ ਦੇ ਉੱਤੇ ਵੀ ਸਵਾਲ ਖੜੇ ਹੋ ਜਾਂਦੇ ਨੇ, ਪਰ ਇਹ ਫਿਲਮ ਤੋਂ ਦੇਖਣ ਤੋਂ ਬਾਅਦ ਨਹੀਂ ਹੋਣਗੇ।
ਇਹ ਦੇਖ ਕੇ ਵਿਸ਼ਵਾਸ ਕਰਨਗੇ ਉਹ।
ਵਿਸ਼ਵਾਸ ਹੋਣਾ ਚਾਹੀਦਾ ਪਰਮਾਤਮਾ ਤੇ।
ਬੇਟੇ, ਤੁਸੀਂ ਫਿਲਮ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ?
ਬਹੁਤ ਚੰਗੀ ਸੀਗੀ।
ਅੱਛਾ, ਕਿਹੜੀ ਚੀਜ਼ ਸਭ ਤੋਂ ਸੋਹਣੀ ਲੱਗੀ ਫਿਲਮ 'ਚ?
ਮੈਨੂੰ ਸਾਰੀ ਚੀਜ਼ਾਂ ਹੀ ਬੜੀ ਸੋਹਣੀਆਂ ਲੱਗੀਆਂ।
ਕੀ ਸਿੱਖਿਆ ਫਿਲਮ ਤੋਂ?
ਕਿ ਸਾਨੂੰ ਰੱਬ ਤੋਂ ਆਪਣਾ ਵਿਸ਼ਵਾਸ ਨਹੀਂ ਖੋਣਾ ਚਾਹੀਦਾ ਕਦੇ ਵੀ, ਸਾਨੂੰ ਰੱਬ 'ਤੇ ਬਿਲੀਵ ਕਰਨਾ ਚਾਹੀਦਾ ਹੈ।
ਕਿਵੇਂ ਲੱਗੀ ਬਾਈ ਫਿਲਮ?
ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਔਖਾ, ਅੱਖਾਂ ਕਿੰਨੇ ਕੁ ਵਾਰੀਆਂ ਨਮ ਹੋਈਆਂ ਹੋਣੀਆਂ ਇਹ ਵੀ ਕਹਿਣਾ ਬਹੁਤ ਔਖਾ। ਮੈਂ ਉਸੇ ਨਗਰੀ ਦਾ ਜਨਮ ਲਿਆ ਹੋਇਆ, ਗੁਰੂ ਰਾਮਦਾਸ ਦੀ ਨਗਰੀ 'ਚ ਹੀ, ਪਰ ਆਪਣੇ ਆਪ ਨੂੰ ਕਈ ਵਾਰੀ ਕੋਸਿਆ। ਇਸ ਫਿਲਮ ਦੇ ਜ਼ਰੀਏ ਜੋ ਸੰਦੇਸ਼ ਮਿਲਿਆ ਉਸ ਰੱਬ ਦੇ ਅੱਗੇ ਨੇੜੇ ਜਾਣ ਦਾ, ਉਸ ਦੇ ਉੱਤੇ ਵਿਸ਼ਵਾਸ ਪੱਕਾ ਕਰਨ ਦਾ, ਯਕੀਨ ਕਰਨਾ। ਉਮੀਦ ਕਰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਕਲਾਕਾਰ ਉੱਤੇ ਐਸੀ ਰਹਿਮਤ ਬਖਸ਼ੇ, ਪੰਜਾਬ ਦੀ ਇੰਡਸਟਰੀ ਦੇ ਵਿੱਚ ਵੀ ਜਿਹੜੀਆਂ ਫਿਲਮਾਂ ਸਾਡੀਆਂ ਹੋਰ ਪਾਸੇ ਤੁਰ ਪਈਆਂ ਸੀਗੀਆਂ, ਸਾਡੇ ਇਤਿਹਾਸ ਵੱਲ ਜੁੜਨ, ਤੁਹਾਨੂੰ ਹੋਰ ਵੀ ਪਤਾ ਲੱਗ ਸਕੇ ਕੀ ਕੁਝ ਸਾਡੇ ਇੱਥੇ ਖਾਸ ਹੈ, ਸਾਡਾ ਇਤਿਹਾਸ ਕੀ ਕਹਿੰਦਾ।
ਵਧੀਆ, ਬਹੁਤ ਵਧੀਆ ਲੱਗੀ ਮੈਨੂੰ ਮੂਵੀ ਇਹ। ਬੜਾ ਅੱਛਾ ਮੈਸੇਜ ਸੀ ਮੂਵੀ ਦਾ, ਬਹੁਤ ਕਲੀਨ ਮੂਵੀ ਹੈ। ਯੰਗ ਜਨਰੇਸ਼ਨ ਨੂੰ ਪੇਸ਼ੈਂਸ ਜੋ ਉਹਨਾਂ ਦੇ ਖਤਮ ਹੁੰਦੇ ਜਾਂਦੇ ਨੇ, ਉਹਨਾਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ ਕਿ ਰੱਬ ਪ੍ਰਮਾਤਮਾ ਦੀ ਰਜ਼ਾ 'ਚ ਜਦੋਂ ਕੋਈ ਇਨਸਾਨ ਰਹਿੰਦਾ, ਉਹ ਉੱਥੇ ਦੇਰ ਹੈ ਪਰ ਹਨੇਰ ਨਹੀਂ ਹੈ।
ਭਾਜੀ, ਜਦੋਂ ਸਾਰੇ ਫਿਲਮ ਦੇਖ ਰਹੇ ਸੀਗੇ, ਕਿਤੇ ਨਾ ਕਿਤੇ ਹਰ ਬੰਦੇ ਦੇ ਅੱਖਾਂ 'ਚ ਨਮੀ ਸੀਗੀ, ਤੁਸੀਂ ਕੀ ਮਹਿਸੂਸ ਕਰ ਰਹੇ ਸੀ?
ਬਿਲਕੁਲ, ਮੇਰੇ ਨਾਲ ਮੇਰੇ ਦੋਸਤ ਸੀਗੇ, ਮੈਂ ਬਹੁਤ ਕੁਛ ਇਹੋ ਜਿਹੇ ਸੀਨ ਸੀਗੇ ਕਿ ਮੈਂ ਇਮੋਸ਼ਨਲ ਹੋ ਗਿਆ ਮੂਵੀ ਨੂੰ ਦੇਖਦਾ ਹੋਇਆ।
ਧੰਨਵਾਦ ਭਾਜੀ।
ਬਹੁਤ ਅੱਛੀ emotional clean message, very nice.
ਬਹੁਤ ਵਧੀਆ ਮੈਸੇਜ ਸੀਗਾ ਸੁਸਾਇਟੀ ਲਈ। I guess ਇਹ ਮਸਟ ਵਾਚ ਹੈ ਹਰੇਕ ਏਜ ਗਰੁੱਪ ਲਈ ਤੇ ਬਹੁਤ ਹੀ ਅੱਛਾ ਮੈਸੇਜ ਕਨਵੇ ਕੀਤਾ ਸੁਸਾਇਟੀ ਲਈ।
ਬਾਈ, ਕੀ ਸੋਚਿਆ, ਬਹੁਤ ਸਾਰੇ ਮੈਸੇਜ ਨੇ, ਕੀ ਸੋਚਿਆ ਕਿ ਹੁਣ ਅਸੀਂ ਆਪਣੇ ਅੰਦਰ ਇਹ ਬਦਲਾਅ ਲੈ ਕੇ ਆਵਾਂਗੇ?
ਦੇਖੋ ਜੀ, ਇੱਕ ਬੇਸਿਕ ਜਿਹੀ ਗੱਲ ਹੈ, ਲੋਕੀ ਕਹਿੰਦੇ ਆ ਕਿ ਰੱਬ ਨੂੰ ਮੰਨੋ ਨਾ ਮੰਨੋ ਬਰਾਬਰ ਹੈ, ਰੱਬ ਦੀ ਦੇਣ ਹੈ ਕਿ ਨਹੀਂ ਹੈ, ਬਟ ਜਿਹੜਾ ਰੱਬ ਹੈ ਉਹ ਸਾਰਿਆਂ ਨਾਲੋਂ ਉੱਪਰ ਕਹਿੰਦੇ। ਇਹਨਾਂ 'ਚ ਇਹ ਬੇਸਿਕਲੀ ਇੱਕ ਮੈਸੇਜ ਦਿੱਤਾ ਕਿ ਜਿਹੜਾ ਰੱਬ ਹੈ, ਜੇ ਤੁਸੀਂ ਉਹਨੂੰ ਨਹੀਂ, ਜੋ ਕੁਝ ਰੱਬ ਨੇ ਲਿਖਿਆ ਉਹੀ ਹੋਣਾ। ਤੁਸੀਂ ਉਸ ਤੋਂ ਬਿਨਾਂ ਜੋ ਕੁਝ ਚਾਹੁੰਦੇ ਹੋ, ਤੁਸੀਂ ਕਹੋ ਅਸੀਂ ਖੁਦ ਕੁਝ ਕਰ ਲਈਏ, ਜੋ ਰੱਬ ਨੇ ਨਹੀਂ ਚਾਹਿਆ ਉਹ ਨਹੀਂ ਹੋ ਸਕਦਾ। ਜੋ ਰੱਬ ਨੇ ਲਿਖਿਆ ਹੈ ਲੇਖਾਂ ਦੇ ਵਿੱਚ ਉਹੀ ਲਿਖਿਆ ਹੋਇਆ।
ਬਾਈ, ਫਿਲਮਾਂ ਹੋਰ ਵੀ ਬਹੁਤ ਬਣ ਰਹੀਆਂ ਨੇ, ਪਰ ਕੀ ਸੋਚਿਆ ਕਿ ਇਹੋ ਜਿਹੀਆਂ ਫਿਲਮਾਂ ਦਾ ਬਣਨਾ ਕਿੰਨਾ ਕੁ ਜ਼ਰੂਰੀ ਹੈ ਇੰਡਸਟਰੀ ਦੇ ਵਿੱਚ?
ਇੰਡਸਟਰੀ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਬਣਨਾ ਤਾਂ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜਾ ਕਈ ਲੋਕਾਂ 'ਚ ਪਾਵਰ ਤੇ ਪੈਸੇ ਦਾ ਹੰਕਾਰ ਆ ਜਾਂਦਾ ਹੈ ਨਾ, ਉਸ ਚੀਜ਼ ਨੂੰ ਥੋੜ੍ਹਾ ਕੰਟਰੋਲ ਵਿੱਚ ਲਿਆਉਣ ਲਈ ਬੰਦੇ ਨੂੰ ਹੰਕਾਰਨਾ ਨਹੀਂ ਚਾਹੀਦਾ ਬੇਸਿਕਲੀ। ਤਾਂ ਇਸ ਚੀਜ਼ ਨੂੰ ਥੋੜ੍ਹਾ ਮੈਸੇਜ ਅੱਛਾ ਕਨਵੇ ਕਰਨ ਲਈ ਐਸੀ ਮੂਵੀਜ਼ ਬਹੁਤ ਜ਼ਰੂਰੀ ਹਨ।